ਤਾਂ ਉਜੈਨ ਦੇ ਕੋਲ ਰੁਕੇ। ਉੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਇੱਕ ਦਰਖਤ ਦੀ ਛਾਵੇਂ ਬੈਠਿਆਂ ਭਾਈ ਮਰਦਾਨੇ ਨੂੰ ਕਿਹਾ, ਕਹਿੰਦੇ ਮਰਦਾਨਿਆ ਉਹ ਕੋਈ ਬੰਦਾ ਤੁਰਿਆ ਆਉਂਦਾ ਹੈ, ਵੇਖ ਕੇ ਦੱਸ ਖਾਂ ਇਹ ਬੰਦਾ ਕੀ ਕੰਮ ਕਰਦਾ ਹੋਏਗਾ। ਕਹਿੰਦੇ ਮਹਾਰਾਜ ਐਦਾਂ ਥੋੜੀ ਪਤਾ ਲੱਗਦਾ, ਮਹਾਰਾਜ ਐਦਾਂ ਕੀ ਪਤਾ ਉਹ ਬੰਦਾ ਕੀ ਕੰਮ ਕਰਦਾ। ਪਾਤਸ਼ਾਹ ਨੇ ਕਿਹਾ ਉਹਦਾ ਭੇਖ, ਉਹਦੇ ਬਾਹਰਲੇ ਕੱਪੜੇ, ਉਹਦਾ ਰਹਿਣ ਸਹਿਣ, ਉਹਦੀ ਤੋਰ ਵੇਖ ਕੇ ਪਤਾ ਲੱਗ ਜਾਂਦਾ ਬੰਦਾ ਕੀ ਕੰਮ ਕਰਦਾ। ਖੈਰ ਭਾਈ ਮਰਦਾਨੇ ਨੇ ਬੜੀ ਗੌਰ ਨਾਲ ਵੇਖਿਆ ਤੇ ਕਹਿੰਦੇ ਨੇ ਨਜ਼ਰ ਪਈ, ਸਿਰ ਤੇ ਵੱਡਾ ਸਾਰਾ ਛਾਬਾ ਧਰਿਆ, ਹੱਥ ਵਿੱਚ ਤੱਕੜ ਪਕੜਿਆ। ਉਹਦੇ ਹੱਥ ਵਿੱਚ ਤੱਕੜੀ ਵੇਖ ਕੇ ਮਰਦਾਨਾ ਬੋਲੇ, ਕਹਿੰਦੇ ਬਾਬਾ ਉਹ ਬੰਦਾ ਪਿੰਡ ਪਿੰਡ ਘੁੰਮ ਕੇ ਕੋਈ ਸੌਦੇ ਵੇਚਦਾ, ਕੋਈ ਬੰਦਾ ਫੇਰੂ ਲੱਗਦਾ, ਪਿੰਡ ਪਿੰਡ ਘੁੰਮ ਕੇ ਫੇਰਾ ਲਾਉਂਦਾ, ਕੋਈ ਸੌਦੇ ਵੇਚਦਾ, ਕਿਉਂ ਉਹਦੇ ਹੱਥ ਵਿੱਚ ਤੱਕੜੀ ਹੈ। ਕਹਿੰਦੇ ਨੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਸ ਬੰਦੇ ਬਾਰੇ ਪੁੱਛਿਆ, ਇੰਨੇ ਨੂੰ ਉਹ ਸੱਜਣ ਕੋਲ ਆ ਗਿਆ। ਉਹਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਸਿਰ ਤੋਂ ਛਾਬਾ ਲਾਹ ਕੇ ਰੱਖ ਕੇ ਮੱਥਾ ਟੇਕਿਆ। ਮਰਦਾਨੇ ਪੁੱਛਿਆ, ਭਲਿਆ ਜਿਹਨੂੰ ਮੱਥਾ ਟੇਕਿਆ ਪਤਾ ਜੇ ਕੌਣ ਹੈ? ਉਹਨੇ ਕਿਹਾ ਨਹੀਂ, ਮੈਂ ਤੇ ਸਾਧੂ ਵੇਖ ਕੇ ਮੱਥਾ ਟੇਕਿਆ। ਮਰਦਾਨੇ ਕਿਹਾ ਜਗਤ ਤਾਰਕ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ। ਤੇ ਕਹਿੰਦੇ ਨੇ ਇੰਨੀ ਗੱਲ ਸੁਣੀ, ਉਹਨੇ ਬੜੇ ਅਦਬ ਸਤਿਕਾਰ ਨਾਲ ਫਿਰ ਨਮਸਕਾਰ ਕੀਤੀ। ਕਹਿੰਦਾ ਮਹਾਰਾਜ ਨਾਮ ਬੜੀ ਵਾਰ ਸੁਣਿਆ, ਦਰਸ਼ਨ ਪਹਿਲੀ ਵਾਰ ਹੋਏ ਨੇ। ਹੇ ਗੁਰੂ ਨਾਨਕ ਸਾਹਿਬ ਮਹਾਰਾਜ, ਮੈਨੂੰ ਵੀ ਕੋਈ ਉਪਦੇਸ਼ ਦਿਓ, ਮੇਰਾ ਜੀਵਨ ਸਫਲ ਹੋ ਜਾਏ। ਮਹਾਰਾਜ ਤੁਸੀਂ ਬਲੀ ਕੰਧਾਰੀ ਸੱਜਣ ਠੱਗ ਵਰਗਿਆਂ ਨੂੰ ਤਾਰਨ ਵਾਲੇ, ਮੇਰਾ ਵੀ ਭਲਾ ਕਰੋ। ਮੈਂ ਗ੍ਰਸਤੀ ਬੰਦਾ ਪਿੰਡ ਪਿੰਡ ਘੁੰਮ ਕੇ ਸੌਦੇ ਵੇਚਣਾ, ਦੋ ਪੈਸੇ ਬਚਦੇ ਨੇ ਉਹਨਾਂ ਪਰਿਵਾਰ ਪਾਲਣਾ, ਮੈਨੂੰ ਵੀ ਮਹਾਰਾਜ ਮੁਕਤੀ ਦਾ ਰਾਹ ਦੱਸੋ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਉਹ ਬੰਦੇ ਨੂੰ ਬਚਨ ਕਹੇ, ਕਹਿੰਦੇ ਭਾਈ ਕਿਰਤ ਹੀ ਬੰਦੇ ਦਾ ਧਰਮ ਹੈ। ਇੱਕ ਵਾਰ ਆਖੋ ਸਤਨਾਮ ਸ੍ਰੀ। ਕਿਰਤ ਹੀ ਬੰਦੇ ਦਾ ਧਰਮ ਹੈ, ਕਰਮ ਹੀ ਬੰਦੇ ਦਾ ਧਰਮ ਹੈ। ਜੇ ਉਹ ਕਰਮ ਸਹੀ ਕਰਨ ਲੱਗ ਜਾਏ ਧਰਮ ਆਪੇ ਸਹੀ ਹੈ। ਜੇ ਉਹਦੇ ਕਰਮਾਂ ਵਿੱਚ ਡਿਫੈਕਟ ਹੈ ਤਾਂ ਮਾਫ ਕਰਿਓ, ਬਾਹਰ ਦਾ ਧਰਮ ਨਹੀਂ ਸਾਨੂੰ ਕਿਤੇ ਪਹੁੰਚਾ ਸਕਦਾ, ਬਾਹਰ ਦਾ ਪੁੰਨ ਦਾਨ ਸਾਨੂੰ ਕਿਤੇ ਵੀ ਨਹੀਂ ਲੈ ਕੇ ਜਾਏਗਾ ਜੇ ਅੰਦਰੋਂ ਸਾਡੇ ਕਰਮ ਸਹੀ ਨਹੀਂ। ਤਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਬਚਨ ਕਹੇ, ਭਾਈ ਫੇਰੂ ਕਰਮ ਹੀ ਧਰਮ ਹੈ, ਤੇਰੇ ਹੱਥ ਵਿੱਚ ਤੱਕੜੀ ਹੈ। ਇੱਕ ਬਚਨ ਯਾਦ ਰੱਖੀ, ਇਹਦੇ ਨਾਲ ਕਦੇ ਘੱਟ ਨਾ ਤੋਲੀ। ਜਿਹੜਾ ਬੰਦਾ ਆਪਣੇ ਕਰਮ ਵਿੱਚ ਬੇਈਮਾਨੀ ਕਰਦਾ, ਉਹਨੂੰ ਕੋਈ ਵੀ ਧਰਮ ਰੱਬ ਤੱਕ ਨਹੀਂ ਲਿਜਾ ਸਕਦਾ। ਹਜ਼ੂਰ ਨੇ ਕਿਹਾ ਘੱਟ ਨਾ ਤੋਲੀ, ਦੂਜਾ ਝੂਠ ਨਾ ਬੋਲੀ।
ਤੇ ਤੀਜਾ ਭਾਈ ਫੇਰੂ, ਤੇਰੇ ਕੋਲ ਵਕਤ ਬੜਾ ਹੁੰਦਾ, ਇੱਕ ਪਿੰਡ ਤੋਂ ਦੂਜੇ ਪਿੰਡ ਜਾਣ ਤੱਕ ਤੂੰ ਸੌਦਿਆਂ ਦਾ ਹੋਕਾ ਲਾਉਣ ਤੋਂ ਪਹਿਲਾਂ ਬੜਾ ਵਕਤ ਹੁੰਦਾ, ਰਸਤੇ ਜਾਂਦਿਆਂ ਸਤਿਨਾਮ ਵਾਹਿਗੁਰੂ ਜਪੀ ਜਾਂ ਮੁਕਤ ਹੋਏਗਾ। ਘੱਟ ਨਾ ਤੋਲੀ, ਝੂਠ ਨਾ ਬੋਲੀ, ਸਤਿਨਾਮ ਵਾਹਿਗੁਰੂ ਜਪੀ, ਜਾ ਭਾਈ ਫੇਰੂ ਗ੍ਰਸਤ ਵਿੱਚ ਰਹਿੰਦਿਆਂ ਤੂੰ ਮੁਕਤ ਹੈ। ਪਾਤਸ਼ਾਹ ਦਾ ਬਚਨ ਸੁਣਿਆ ਤੇ ਨਿਹਾਲ ਹੋ ਗਿਆ, ਕਿਉਂਕਿ ਇੰਨਾ ਸੌਖਾ ਕਿਸੇ ਨੇ ਧਰਮ ਦੱਸਿਆ ਹੀ ਨਹੀਂ। ਸਾਧ ਸੰਗਤ, ਇੰਨਾ ਸੌਖਾ ਧਰਮ ਕਿ ਜਿਹੜੀ ਕਿਰਤ ਕਰਦੇ ਹੋ ਉਹਦੇ ਵਿੱਚ ਘੱਟ ਨਾ ਤੋਲੋ, ਬੇਈਮਾਨੀ ਨਾ ਕਰੋ, ਝੂਠ ਨਾ ਬੋਲੋ, ਸਤਿਨਾਮ ਵਾਹਿਗੁਰੂ ਜਪੋ। ਲਓ, ਇੰਨਾ ਸੌਖਾ ਧਰਮ ਰੱਬ ਤੇ ਪਹੁੰਚਣ। ਪਰ ਸਾਧ ਸੰਗਤ, ਪਹਿਲਾ ਨੁਕਸ ਸਾਡੀ ਕਿਰਤ ਵਿੱਚ ਹੀ ਬੇਈਮਾਨੀ ਹੈ, ਸਾਡੀ ਕਿਰਤ ਵਿੱਚ ਧੋਖਾ ਹੈ, ਸਾਡੀ ਕਿਰਤ ਇੱਕ ਦੂਜਿਆਂ ਵੱਲ ਵੇਖ ਕੇ ਬੇਈਮਾਨ ਆਪਾਂ ਹੋਣ ਲੱਗ ਪਏ। ਸਾਧ ਸੰਗਤ, ਸਤਿਗੁਰੂ ਕਿਰਪਾ ਕਰਨ ਆਪਾਂ ਨੂੰ ਸੋਝੀ ਆਵੇ, ਆਪਾਂ ਕਿਰਤ ਸ਼ੁੱਧ ਕਰੀਏ। ਅੱਗੇ ਸਾਧ ਸੰਗਤ, ਲੋਕ ਦੁੱਧ ਵਿੱਚ ਪਾਣੀ ਪਾਉਣ ਨੂੰ ਬਹੁਤ ਵੱਡਾ ਪਾਪ ਮੰਨਦੇ ਸੀ। ਹੁਣ ਤੇ ਮਾਫ ਕਰਿਓ, ਘਰ ਵਾਲਾ ਵੀ ਪਾਉਂਦਾ, ਫਿਰ ਦੋਧੀ ਪਾਉਂਦਾ, ਫਿਰ ਅੱਗੇ ਜਿੱਥੇ ਪਲਾਂਟ ਲੱਗੇ ਨੇ ਉੱਥੇ ਜੋ ਪੈਂਦਾ ਉਹ ਤੇ ਦੱਸਿਆ ਹੀ ਨਹੀਂ ਜਾ ਸਕਦਾ। ਅਸੀਂ ਕਿਰਤ ਕਰਕੇ ਇੰਨੇ ਬੇਈਮਾਨ ਹੋ ਗਏ ਔਰ ਇਹਨਾਂ ਚੀਜ਼ਾਂ ਨੇ ਸਾਧ ਸੰਗਤ ਪਰਤ ਕੇ ਮੁੜ ਕੇ ਸਾਡੇ ਜੀਵਨ ਵਿੱਚ ਕੰਡੇ ਪੈਦਾ ਹੋਏ ਨੇ। ਉਹੀ ਦੁੱਖ ਫਿਰ ਸਾਡੇ ਵੱਲ ਘੁੰਮ ਕੇ ਆ ਰਿਹਾ। ਸਾਡੇ ਅੰਦਰ ਦੇ ਲੋਭ ਨੇ ਸਾਨੂੰ ਬੇਈਮਾਨ ਕਰ ਦਿੱਤਾ। ਅੱਗੇ ਬੰਦਾ ਸਬਜ਼ੀ ਬੀਜਦਾ ਸੀ, ਬੜਾ ਇਮਾਨਦਾਰ। ਹੁਣ ਤੁਸੀਂ ਮਨਾਂ 'ਚ ਝਾਤ ਮਾਰਿਓ, ਜੋ ਕੁਝ ਮੰਡੀ 'ਚ ਵਿਕਦਾ ਮੇਰੇ ਨਾਲੋਂ ਵੱਧ ਤੁਹਾਨੂੰ ਜਾਣਕਾਰੀ ਹੈ। ਜਿਹੜੀ ਸਬਜ਼ੀ ਸਾਧ ਸੰਗਤ ਤਿੰਨ ਮਹੀਨੇ ਢਾਈ ਮਹੀਨੇ 'ਚ ਤਿਆਰ ਹੁੰਦੀ ਹੈ, ਦਵਾਈਆਂ ਦੀ ਸਪਰੇਅ ਕਰਕੇ ਪੰਦਰਾਂ ਦਿਨਾਂ ਬਾਅਦ ਮੰਡੀ 'ਚ ਹੁੰਦੀ ਹੈ। ਇਹ ਸਾਡੀ ਕਿਰਤ ਵਿੱਚ ਬੇਈਮਾਨੀ ਪੈਦਾ ਹੋ ਗਈ। ਅਸੀਂ ਆਪਣੇ ਲੋਭ ਦੀ ਖਾਤਰ ਵੀ ਛੇਤੀ ਚੀਜ਼ਾਂ ਵੱਧ ਜਾਣ, ਪੈਸਾ ਛੇਤੀ ਵੱਧ ਜਾਏ, ਇੱਕ ਦੂਜੇ ਵੱਲ ਵੇਖ ਕੇ ਫਸਲਾਂ ਉੱਤੇ ਉਹ ਚੀਜ਼ਾਂ ਦਾ ਸਪਰੇਅ ਕਰਨ ਲੱਗ ਪਏ। ਸਾਡੀ ਕਿਰਤ ਵਿੱਚ ਡਿਫੈਕਟ ਹੈ, ਉਹਦੇ ਕਰਕੇ ਫਿਰ ਧਰਮ ਕਮਾਉਣਾ ਬਹੁਤ ਦੂਰ ਰਹਿ ਗਿਆ। ਤਾਂ ਹੀ ਇਹ ਝਗੜੇ ਝਮੇਲੇ ਵਧੇ ਹੋਏ ਸਾਰੇ। ਇਹਨੂੰ ਸਮਝਣ ਦੀ ਜ਼ਰੂਰਤ ਹੈ। ਮੈਂ ਤੇ ਹੈਰਾਨ ਹੋਇਆ, ਸਾਡੇ ਦੁਆਬੇ ਵਿੱਚ ਇੱਕ ਪਿੰਡ ਹੈ ਸਾਡਾ, ਉਹਨਾਂ ਨੇ ਸਾਧ ਸੰਗਤ ਆਲੂਆਂ ਦੀ ਫਸਲ ਪਿਛਲੇ ਤੋਂ ਪਿਛਲੇ ਸਾਲ ਕੱਢੀ। ਪਿੰਡ ਵਾਲੇ ਹੈਰਾਨ ਹੋ ਗਏ, ਆਲੂ ਕਿਸੇ ਦਾ ਦੋ ਤਿੰਨ ਚਾਰ ਕਿਲੋ ਤੱਕ ਹੋ ਸਕਦਾ ਹੈ, ਉਹਨਾਂ ਦੇ ਆਲੂ ਤਾਂ ਸਾਧ ਸੰਗਤ ਛੇ ਛੇ ਸੱਤ ਸੱਤ ਕਿਲੋ ਦੇ ਨਿਕਲੇ। ਲੋਕ ਪੁੱਛਦੇ ਰਹੇ, ਭਾਈ ਇੰਨੇ ਭਾਰੇ ਆਲੂ? ਤਾਂ ਸਾਧ ਸੰਗਤ ਉਹ ਨਿਰੀ ਜ਼ਹਿਰ। ਉਹ ਬੰਦਿਆਂ ਨੇ ਦਵਾਈ ਵਿੱਚ ਜੋ ਕੁਝ ਪਾ ਕੇ ਛਿੜਕਿਆ, ਤਾਂ ਸਾਧ ਸੰਗਤ ਤੋਂ ਦੱਸਿਆ ਨਹੀਂ ਜਾ ਸਕਦਾ। ਉਹ ਬਾਅਦ ਵਿੱਚ ਭੇਦ ਖੁੱਲਿਆ, ਆਹ ਕੁਝ ਇਹਨਾਂ ਛਿੜਕਿਆ, ਉਹ ਤਾਂ ਰੱਬ ਹੀ ਸੋਝੀ ਦਵੇ। ਫਿਰ ਕਿਸੇ ਕਾਰਨ ਕਰਕੇ ਉਹਨਾਂ ਨੂੰ ਸੋਝੀ ਆਈ, ਜਦੋਂ ਆਪਣੇ ਘਰ ਤੇ ਪਈ ਨਾ, ਘਰ ਵਾਲੀ ਬਿਮਾਰ ਪੈ ਗਈ, ਫਿਰ ਉਹ ਬੰਦੇ ਨੇ ਕਿਹਾ ਉਹ ਤੋਬਾ ਰੱਬ ਦੀ, ਇਹ ਪਾਪ ਨਾ ਕਰੋ। ਪੈਸੇ ਤਾਂ ਵੱਧ ਕਮਾ ਲਏ ਨੇ, ਪਰ ਸੱਜਣੋਂ ਦੂਜਿਆਂ ਲਈ ਰੋਗ ਬੀਜਣੇ ਫਿਰ ਆਪਣੇ ਘਰ ਵਿੱਚ ਵੀ ਆਉਂਦੇ ਨੇ। ਇਸ ਲਈ ਕਿਰਤ ਵਿੱਚ ਡਿਫੈਕਟ ਨਹੀਂ ਹੋਣਾ ਚਾਹੀਦਾ। ਉਹ ਲੋਭ ਵੱਧਦਿਆਂ ਵੱਧਦਿਆਂ ਲੋਭ ਇੰਨਾ ਵੱਧ ਗਿਆ। ਹੁਣ ਮੈਨੂੰ ਮਾਫ ਕਰਿਓ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਬਜ਼ੁਰਗ ਸੱਜਣ ਬੈਠੇ ਨੇ, ਜਿਹੜਾ ਥੋੜਾ ਜਿਹਾ ਜ਼ੋਰ ਬੰਨਾ ਰੱਖਦਾ ਸੀ, ਉਹ ਗੁਆਂਢੀ ਦਾ ਛੇਆਂ ਮਹੀਨਿਆਂ ਬਾਅਦ ਤਵੀਆਂ ਫੇਰ ਕੇ ਬੰਨਾ ਵੱਢ ਲੈਂਦਾ ਸੀ। ਹੱਥ ਕਿੱਧਰੋਂ ਰਲਾ ਲੈਣੀ, ਹੱਥ ਕਿੱਧਰੋਂ। ਉਹ ਜਦੋਂ ਵੱਧਦਿਆਂ ਵੱਧਦਿਆਂ ਕੰਮ ਵੱਧ ਜਾਣਾ, ਫਿਰ ਪਟਵਾਰੀ ਸੱਦਣਾ ਪੈਂਦਾ ਸੀ, ਪੈਸੇ ਖਰਚ ਕੇ ਜ਼ਮੀਨ ਦੀ ਮਨਾਈ ਹੁੰਦੀ ਸੀ, ਫਿਰ ਉਹ ਮਿਣਤੀ ਹੋਣੀ, ਲੰਬੜਦਾਰ ਬੁਲਾਉਣਾ, ਫਿਰ ਉਹਨੀ ਹੰਦੇ ਲਾਉਣੇ, ਨਹੀਂ ਜੀ ਇੰਨੀ ਜ਼ਮੀਨ ਸਾਡੀ ਛੱਡੋ। ਪੰਚਾਇਤ ਕਰਕੇ ਫਿਰ ਛੱਡ ਛਡਈਆ ਹੋ ਜਾਂਦਾ। ਹੁਣ ਲੋਕ ਡਰਦੇ ਨੇ, ਕਿਸੇ ਦੀ ਜ਼ਮੀਨ ਵੱਢਦੇ ਨਹੀਂ, ਕਿਸੇ ਦਾ ਬੰਨਾ ਵੱਟ ਵੱਢਦੇ ਨਹੀਂ। ਕਿਉਂ? ਹਰ ਬੰਦਾ ਡਾਢਾ ਹੋ ਗਿਆ ਹੈ, ਹਰ ਬੰਦੇ ਕੋਲ ਚਾਰ ਪੈਸੇ ਨੇ, ਹਰ ਬੰਦੇ ਦਾ ਕੋਈ ਨਾ ਕੋਈ ਬੱਚਾ ਬਾਹਰ ਹੈ, ਕਾਨੂੰਨ ਬਾਰੇ ਸਭ ਨੂੰ ਪਤਾ ਹੈ। ਇਸ ਲਈ ਡਰਦਿਆਂ ਹੁਣ ਕਿਸੇ ਦੀ ਜ਼ਮੀਨ ਆਪਾਂ ਵੱਢਦੇ ਨਹੀਂ। ਪਰ ਫਿਰ ਕੀ ਅਸੀਂ ਬੇਈਮਾਨੀ ਕਰਨੋਂ ਹਟ ਗਏ? ਨਹੀਂ ਹਟੇ ਨਹੀਂ। ਅਸੀਂ ਗੁਆਂਢੀ ਦੀ ਜ਼ਮੀਨ ਵੱਢਣੀ ਛੱਡ ਦਿੱਤੀ ਹੈ, ਸੜਕ ਦੀ ਵੱਢਣੀ ਸ਼ੁਰੂ ਕਰ ਦਿੱਤੀ। ਉੱਥੋਂ ਕਿਹੜਾ ਕਿਸੇ ਨੇ ਰੋਕਣਾ? ਜਿਹੜੀ ਸੜਕ ਦੀ ਜ਼ਮੀਨ ਉਹ ਵੱਢ ਲਓ, ਫਿਰ ਰਲਾਓ ਆਪਣੇ ਵਿੱਚ, ਭਾਵੇਂ ਕਿਸੇ ਦੀ ਬੱਸ ਪਲਟ ਜਾਏ। ਆ ਪਰਸੋਂ ਤੁਹਾਡੇ ਖਬਰ ਆਈ ਹੈ, ਸਕੂਲ ਦੀ ਬੱਸ ਬੱਚਿਆਂ ਦੀ ਪਲਟ ਗਈ, ਕ੍ਰਾਸ ਕਰਨ ਲੱਗੇ, ਆਲੇ ਦੁਆਲੇ ਉਹ ਜਗ੍ਹਾ ਹੀ ਲੋਕਾਂ ਨੇ ਵੱਢੀ ਹੋਈ ਹੈ, ਆਲੇ ਦੁਆਲੇ ਉਹ ਜ਼ਮੀਨ ਵੱਢ ਲਈ। ਸਾਧ ਸੰਗਤ, ਫਿਰ ਜੇ ਕੋਈ ਪਿੰਡ ਦਾ ਪਤਵੰਤਾ ਕਹੇ, ਸਰਦਾਰ ਜੀ ਤੁਸੀਂ ਉਹ ਅੱਡੇ ਨੂੰ ਜਾਂਦੀ ਜਿਹੜੀ ਤੁਹਾਡੀ ਜ਼ਮੀਨ ਹੈ ਨਾਲ ਉਹ ਸੜਕ ਤੁਸੀਂ ਵੱਢ ਲਈ, ਤਾਂ ਉਹ ਕਹਿੰਦਾ ਸਰਪੰਚਾ ਸਾਨੂੰ ਨਾ ਕਹਿ, ਤੇਰਾਂ ਵੋਟਾਂ ਪਾਈਆਂ ਤੈਨੂੰ, ਦੇਖ ਲੈ। ਫਿਰ ਉਹ ਵਿਚਾਰਾ ਚੁੱਪ ਕਰ ਜਾਂਦਾ, ਉਹਨੂੰ ਵੇਖ ਕੇ ਹੋਰ ਲੋਕ ਵੱਢ। ਸੋ ਸਾਡੀ ਕਿਰਤ ਵਿੱਚ ਡਿਫੈਕਟ ਹੈ। ਤਾਈਓ ਪਾਤਸ਼ਾਹ ਨੇ ਕਿਹਾ ਧਰਮ ਪਤਾ ਕੀ ਹੈ? ਪੜੋ ਸੁਖਮਨੀ ਸਾਹਿਬ, ਉਹਦੇ ਵਿੱਚ ਪਾਤਸ਼ਾਹ ਕਹਿੰਦੇ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਕੋਈ ਔਖਾ ਨਹੀਂ। ਸ੍ਰੇਸ਼ਟ ਧਰਮ ਕੀ ਹੈ? ਹਰ ਕੋ ਨਾਮ ਜਪ, ਰੋਜ਼ ਵਾਹਿਗੁਰੂ ਕਹਿ, ਦੋ ਵਾਰ ਕਹਿ, ਚਾਰ ਵਾਰ ਕਹਿ, ਦਸ ਵਾਰ ਕਹਿ, ਵੀਹ ਵਾਰ ਕਹਿ, ਜਿੰਨਾ ਕਹਿ ਸਕਦੇ ਵਾਹਿਗੁਰੂ ਜਪ। ਤੇ ਨਾਲ ਪਤਾ ਕੀ ਕਰ? ਹਰ ਕੋ ਨਾਮ ਜਪ ਨਿਰਮਲ ਕਰਮ, ਜਿਹੜੇ ਕਰਮ ਕਰਨੇ ਉਹ ਮੈਲੇ ਨਾ ਕਰ, ਧੋਖਾ ਬੇਈਮਾਨੀ ਨਾ ਕਰ, ਚੌਵੀ ਘੰਟਿਆਂ ਵਿੱਚ ਕੰਮ ਚੰਗੇ ਕਰ। ਫਿਰ ਚਾਰ ਵਾਰ ਕਿਹਾ ਹੋਇਆ ਵਾਹਿਗੁਰੂ ਵੀ ਤੂੰ ਰੱਬ ਦੇ ਘਰ ਪ੍ਰਵਾਨ ਹੋ ਜਾਏਗਾ। ਨਹੀਂ ਤੇ ਘੰਟਿਆਂ ਬੱਧੀ ਕਰਾਈ ਜਾ ਅਖੰਡ ਪਾਠ ਸਾਹਿਬ। ਭਾਈ ਇਹਦੇ ਨਾਲੋਂ ਇਹ ਹੈ ਵੀ ਪਹਿਲਾਂ ਕਿਰਤ ਸ਼ੁੱਧ ਕਰ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਭਾਈ ਫੇਰੂ ਘੱਟ ਨਾ ਤੋਲੀ, ਝੂਠ ਨਾ ਬੋਲੀ, ਰਾਹ ਜਾਂਦਿਆਂ ਇੱਕ ਪਿੰਡ ਤੋਂ ਦੂਜੇ ਪਿੰਡ ਹੋਕਾ ਦੇਣ ਲੱਗਿਆਂ ਤੇਰੇ ਕੋਲ ਵਕਤ ਹੁੰਦਾ, ਤੂੰ ਸੌਦੇ ਵੇਚਣਾ, ਇੱਕ ਪਿੰਡ ਤੋਂ ਦੂਜੇ ਪਿੰਡ ਜਾਂਦਿਆਂ ਵਾਹਿਗੁਰੂ ਵਾਹਿਗੁਰੂ ਜਪ ਲਿਆ ਕਰ, ਜਾਂ ਮੁਕਤ ਹੋਏਗਾ।